ਕਹਿੰਦਾ ਕੱਲ ਦਾ ਮੈਂ ਵੇਖ ਰਿਹਾ ਸੀ ਬੀਬਾ ਜੀ ਕਹਿੰਦਾ ਸਾਡੀ ਰੱਬ ਨੇ ਡਿਊਟੀ ਲਈ ਆ ਬਾਦਲਾਂ ਨੂੰ ਇੱਥੋਂ ਢਾਉਣਾ ਆਹੋ ਸੱਚੇ ਪਾਤਸ਼ਾਹ ਨੂੰ ਹੋਰ ਕੋਈ ਗੁਰਸਿੱਖ ਨਾ ਲੱਭਿਆ ਤੇਰੇ ਅੰਗੂ ਤੇਰੇ ਅੰਨੂ ਜਿਹੜਾ ਪਾਣੀ ਬੋਤਲ ਸ਼ਰਾਬ ਪੀ ਕੇ ਡੇਢਾ ਪਿਆ ਰਹਿੰਦਾ ਉਹਦੀ ਡਿਊਟੀ ਲਾਉਣੀ ਸੀ ਗੁਰੂ ਸਾਹਿਬ ਨੇ ਕਵੇ ਮੁੱਖ ਮੰਤਰੀ ਅਜੇ ਇਹਦੀ ਬੇਟੀ ਸੀਰਤ ਕਹਿੰਦੀ ਐ ਮੈਨੂੰ ਸ਼ਰਮ ਆਉਂਦੀ ਐ ਇਸ ਨੂੰ ਆਪ ਦਾ ਬਾਪ ਕਹਿੰਦਾ ਜਿਹੜਾ ਬੇਟੀ ਦਾ ਨਹੀਂ ਕਿ ਅਨੂ ਨੇ ਜੇ ਕਿਥੇ ਉਹ ਨਾ ਖਬਰ ਲੀਕ ਹੁੰਦੀ ਜੇ ਸਿਕਿਉਰਿਟੀ ਨਾ ਠਕਾਈ ਹੁੰਦੀ ਅੱਜ ਸ਼ਾਇਦ ਉਹ ਨੌਜਵਾਨ ਪੁੱਤ ਸਰਦਾਰ ਬਲਕੌਰ ਸਿੰਘ ਦਾ ਮੁੰਡਾ ਜਿਉਂਦਾ ਹੁੰਦਾ ਮਗਰ ਅੱਜ ਤੱਕ ਉਹਨੂੰ ਗੱਲ ਕਰਾਂ ਇੱਥੇ ਇੱਕ ਫਿਰਦਾ ਅਕਾਲੀ ਮੈਂ ਵੇਖਿਆ ਸੀ ਇੱਥੇ ਆਇਆ ਉਹ ਹੈ ਤਾਂ ਜੁਗਨੂ ਕਹਿੰਦੇ ਆ ਕਦੇ ਉਹਨੂੰ ਝੰਡਾ ਅਮਲੀ ਕਹਿੰਦੇ ਆ ਚਲੋ ਮੈਂ ਇਹ ਗੱਲਾਂ ਨਹੀਂ ਕਹਿਣੀ ਐਵੇਂ ਮੇਰਾ ਨਾ ਲੇਖ ਦਿਓ ਭਾਈ ਮੇਰੇ ਵੱਲੋਂ ਤਾਂ ਸਤਿਕਾਰਯੋਗ ਆ ਕਹਿੰਦਾ ਕੱਲ ਦਾ ਮੈਂ ਵੇਖ ਰਿਹਾ ਸੀ ਬੀਬਾ ਜੀ ਕਹਿੰਦਾ ਸਾਡੀ ਰੱਬ ਨੇ ਡਿਊਟੀ ਲਈ ਆ ਬਾਦਲਾਂ ਨੂੰ ਇੱਥੋਂ ਢੋਣਾ ਆਹੋ ਸੱਚੇ ਪਾਤਸ਼ਾਹ ਨੂੰ ਹੋਰ ਕੋਈ ਗੁਰਸਿੱਖ ਨਾ ਲੱਭਿਆ ਤੇਰੇ ਅੰਗੂ ਤੇਰੇ ਅੰਨੂ ਜਿਹੜਾ ਪਾਣੀ ਬੋਤਲ ਸ਼ਰਾਬ ਪੀ ਕੇ ਟੇਢਾ ਪਿਆ ਰਹਿੰਦਾ ਉਹਦੀ ਡਿਊਟੀ ਲਾਉਣੀ ਸੀ ਗੁਰੂ ਸਾਹਿਬ ਨੇ ਐਡਾ ਝੂਠ ਕੋਈ ਝੂਠ ਬੋਲਣ ਬੈੜਾ ਵੀ ਵੇਖ ਲਿਆ ਕਰ ਜਿਹੜਾ ਬੇਸ਼ਰਮ ਬੰਦਾ ਸਾਧ ਸੰਗਤ ਜੀ ਇੱਥੇ ਕਿੰਨੇ ਤੁਸੀਂ ਬੈਠੇ ਹੋ ਦੱਸੋ ਕੋਈ ਬਾਹ ਖੜੀ ਕਰਕੇ ਜਿਹੜਾ ਆਪਦੀ ਮਾਂ ਦੀ ਝੂਠੀ ਸੌਂ ਖਾ ਸਕਦਾ ਜੇ ਇਸ ਮਾਂ ਨੇ ਜਨਮ ਦਿੱਤਾ ਹੋਵੇ ਜੇ ਇਸ ਮਾਂ ਨੇ ਔਖੇ ਸੌਖੇ ਤਤੀਆਂ ਹਵਾਵਾ ਚ ਗਰਮੀ ਚ ਸਰਦੀ ਚ ਇਸ ਬੱਚੇ ਦੀ ਲਾਜ ਮੰਗੀ ਹੋਵੇ ਉਸ ਮਾਂ ਦੇ ਸਿਰ ਤੇ ਹੱਥ ਰੱਖ ਕੇ ਝੂਠੀ ਸੌਂ ਖਾ ਗਿਆ ਕਿ ਮੈਨੂੰ ਇੱਕ ਵਾਰੀ ਮੁੱਖ ਮੰਤਰੀ ਬਣਾ ਦਿਓ ਮੈਂ ਕਿਉਂ ਸ਼ਰਾਬ ਨਹੀਂ ਪੀਉਂ ਦੱਸੋ ਪੀਣੀ ਛੱਡਤੀ ਸ਼ਰਾਬ ਪੀਂਦਾ ਕਿ ਨਹੀਂ ਪੀਂਦਾ ਦੱਸ ਦਿਓ ਤੁਹਾਨੂੰ ਸਾਰੇ ਨੂੰ ਪਤਾ ਜਿਹੜਾ ਸ਼ਰਾਬ ਪੀ ਕੇ ਤਖਤ ਸਾਹਿਬ ਆਜੇ ਜਿਹੜਾ ਸ਼ਰਾਬ ਪੀ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ 'ਚ ਆਜੇ ਲੋਕੋ ਦੀਆਂ ਦੌੜਾਂ ਲਵਾਉਣ ਜਿਹੜਾ ਸ਼ਰਾਬ ਪੀ ਕੇ ਪਾਰਲੀਮੈਂਟ 'ਚ ਚਲੇ ਜਾਵੇ ਉਹਦੇ ਨਾਲ ਦੇ ਸਾਥੀ ਕਹਿਣ ਕਿ ਆਹ ਜੋੜੇ ਹੱਥ ਸਾਡੀ ਕੁਰਸੀ ਬਦਲ ਦੇ ਸਾਧ ਸੰਗਤ ਜੀ ਉਹ ਉਹਦੀ ਡਿਊਟੀ ਪਰਮਾਤਮਾ ਲਾਓ ਜਿਸ ਬੇਜੀ ਦੀ ਬੇਟੀ ਐ ਕਵੇ ਮੁੱਖ ਮੰਤਰੀ ਅਜੇ ਇਹਦੀ ਬੇਟੀ ਸੀਰਤ ਕਹਿੰਦੀ ਐ ਮੈਨੂੰ ਸ਼ਰਮ ਆਉਂਦੀ ਐ ਇਸ ਨੂੰ ਆਪ ਦਾ ਬਾਪ ਕਹਿੰਦਾ ਜਿਹੜਾ ਬੇਟੀ ਦਾ ਨਹੀਂ ਉਹ ਕਦੇ ਪੰਜਾਬ ਦਾ ਬਣ ਸਕਦਾ ਅੱਜ ਉਹ ਕਵੇ ਕਿ ਮੇਰੀ ਡਿਊਟੀ ਸੱਚੇ ਪਾਤਸ਼ਾਹ ਨੇ ਵਾਓ ਬੱਲੇ ਤੇਰੇ ਮੈਂ ਆ ਪੁਲਿਸ ਵਾਲੇ ਵੀਰ ਖਲੋਤੇ ਆ ਥੋਡੀਆਂ ਤਨਖਾਹਾਂ ਵੀ ਨਹੀਂ ਦਿੱਤੀਆਂ ਮੈਂ ਵੇਖਿਆ ਅੱਛੀ ਦੱਸ ਦਿਓ 20 ਦਿਨ ਇਹਨਾਂ ਨੂੰ ਤਨਖਾਹਾਂ ਨਹੀਂ ਦਿੱਤੀਆਂ ਪੌਣੇ 4 ਲੱਖ ਕਰੋੜ ਦਾ ਕਰਜ਼ਾ ਪੰਜਾਬ ਤੇ ਚਾੜਤਾ ਤੇ ਜੇ ਗੁੱਸਾ ਨਾ ਕਰ ਜੋ ਮਾੜਾ ਜਾ ਕੋਈ ਮੋਟਰਸਾਈਕਲ ਤੇ ਜਾਂਦਾ ਹੋਵੇ ਖਤੇ ਹੀ ਬੈਗ ਲਾਇਆ ਹੋਵੇ ਜਾਂ ਡਰਾਈਵਰ ਤੇ ਜਾਂਦਾ ਹੋਵੇ ਨਾ ਲਾਇਆ ਕਰੋ ਉਹਨੂੰ ਤਾਂ ਫੜ ਕੇ 1 ਮਿੰਟ ਤੇ ਥਾਣੇ ਬਿਠਾ ਲੈਣਿਓ ਕਿ ਨਹੀਂ ਇਹਦੀ ਪੀਤੀ ਆ ਇਹ ਕਿਸੇ ਨੂੰ ਥੱਲੇ ਨਾ ਦੇ ਦੇ ਜਿਹੜਾ ਮੁੱਖ ਮੰਤਰੀ ਸ਼ਰਾਬ ਦੀ ਬੋਤਲ ਪੀ ਕੇ ਪੰਜਾਬ ਚ ਚਲਾਈ ਜਾਂਦਾ ਉਹ ਤੋਂ ਕਦੋਂ ਫੜ ਕੇ ਥਾਣੇ ਦੇਣਾ ਉਹਦੇ ਲਈ ਕਾਨੂੰਨ ਵੱਖਰਾ ਇਹ ਕਾਨੂੰਨ ਵੱਖਰਾ ਉਹਦੇ ਲਈ ਖਾਦੀ ਪੀਤੀ ਚ ਬੇੜਾ ਗਰਗ ਪੰਜਾਬ ਦਾ ਕਰਨ ਤੇ ਲੱਗਿਆ ਮਹਾਰਾ ਨੂੰ ਨਾ ਆ ਇੱਥੇ ਆ ਦੋ ਇਹਦੇ ਐਮ ਐਲ ਏ ਉਹ ਵੀ ਬੇਸ਼ਰਮ ਜੀ ਹੋਏ ਆ ਮੈਂ ਵੇਖਿਆ ਆ ਮੈਨੂੰ ਉਹਨੇ ਪਾ ਬਟਿੰਡੇ ਵਾਲੇ ਮਾਨਸੇ ਵਾਲੇ ਦੱਸ ਰਹੇ ਸੀ ਕਿ ਉਹਨਾਂ ਨੂੰ ਸਟਾਰ ਪ੍ਰਚਾਰਕ ਬਣਾਇਆ ਦੋਵਾਂ ਨੂੰ ਸੁਖਵਿੰਦਰ ਸਿੰਘ ਸਟਾਰ ਪ੍ਰਚਾਰਕ ਇੱਕ ਆ ਵਿਜੇ ਸਿੰਘ ਲਾ ਆ ਮੈਂ ਪੜ ਰਿਹਾ ਸੀ ਕਿਹਦਾ ਬਾਦਲ ਕੇ ਤਾਂ ਬੜੀ ਕਹਿੰਦਾ ਮਾੜੇ ਨੇ ਅਗਲਾ ਨਾਰਾ ਉਹਦਾ ਕੱਲ ਦਾ ਸੀ ਬਾਦਲ ਪਰਵਾਰ ਨੂੰ ਹਰਾ ਕੇ ਇਮਾਨਦਾਰ ਬੰਦਿਆਂ ਨੂੰ ਜਿਤਾਓ ਬੱਲੇ ਤੇਰੇ ਅ ਕੇਜਰੀਆ ਤੇਰਾ 2 ਫੁੱਟ ਦਾ ਅੰਦਰ ਦਿੱਤਾ ਉਥੇ ਤੂੰ ਤੇਰਾ ਨੰਬਰ ਹਲੇ ਤਾਂ ਬੱਚਿਆ ਫਿਰਦਾ ਤੂੰ ਭਾਜਪਾ ਦੀ ਟੌਟੀ ਕਰਦਾ ਤੇ ਜਿਹੜੇ ਤੂੰ ਦੋ ਫੜੇ ਸੀ ਅਨਮੋਲ ਰਤਨਾ ਤੇ ਦੂਜਾ ਸਿੰਗਲਾ ਆਈ ਆੜੀ ਤੇਰੀ ਸਟੇਟ ਤੇ ਚੜਦੇ ਤੂੰ ਆਪ ਗਵਾ ਇੱਕ ਦਾ ਵਿਜੇ ਸਿੰਘਲੇ ਦੇ ਕੇਸ 'ਚ ਉਹ ਤਾਂ ਤੇਰੇ ਨਾਲ ਬੰਦੇ ਨੇ ਤੇ ਬਾਕੀ ਹੋ ਗਏ ਮਾੜੇ ਬਾਕੀ ਹੋ ਗਏ ਚੋਰ ਤੇ ਤੂੰ ਇਕੱਲਾ ਕੱਟਰ ਇਮਾਨਦਾਰ ਸਭ ਤੋਂ ਮੈਂ ਕਿਹਨਾਂ ਕੱਟਰ ਧੋਖੇ ਬਾਜ਼ ਕੱਟਰ ਬਹੀਮਾਨ ਕੱਟਰ ਮਜਮਾ ਬਾਜ਼ ਜੇ ਕੋਈ ਇਨਸਾਨ ਹੈ ਤੇ ਭਗਵੰਤ ਮਾਨ ਹੈ ਇਸ ਲਈ ਮੈਂ ਗੱਲਾਂ ਤਾਂ ਬਹੁਤ ਨੇ ਆ ਮੈਨੂੰ ਲੱਗਦਾ ਸ਼ੁਭਵੀਰ ਜੀ ਤੇ ਭੈਣ ਜੀ ਵੀ ਕਾਲੇ ਪੈ ਰਿਆ ਮੈਂ ਲੰਮੀ ਗੱਲ ਕੇ ਨਹੀਂ ਜਾਂਦਾ ਮਗਰ ਅੱਜ ਜੇ ਸਿੱਧੂ ਮੂਸੇਵਾਲੇ ਦਾ ਕਤਲ ਦਾ ਕੋਈ ਜ਼ਿੰਮੇਵਾਰ ਹੈ ਅੱਜ ਸੁਪਰੀਮ ਕੋਰਟ ਤੇ ਜਾ ਕੇ ਵੀ ਇਹਨਾਂ ਦੇ ਵਕੀਲ ਨੇ ਗੱਲ ਮੰਨ ਲਈ ਜੇ ਅਸੀਂ ਸਿਕਿਉਰਿਟੀ ਦੀ ਕਟੌਤੀ ਨਾ ਕਰਦੇ ਉਹ ਸਿਕਿਉਰਿਟੀ ਕਿਹਨੇ ਕਟਾਈ ਭਗਵੰਤ ਮਾਨ ਨੇ ਉਹਦਾ ਇਸ਼ਤਿਹਾਰ ਕਿਹਨੇ ਦਿੱਤਾ ਖਬਰ ਕਿਹਨੇ ਦਿੱਤੀ ਇਹਨਾਂ ਦੇ ਐਡਵਾਈਜ਼ਰ ਪੰਨੂ ਨੇ ਜੇ ਕਿਥੇ ਉਹ ਨਾ ਖਬਰ ਲੀਕ ਹੁੰਦੀ ਜੇ ਸਿਕਿਉਰਿਟੀ ਨਾ ਕਟਾਈ ਹੁੰਦੀ ਅੱਜ ਸ਼ਾਇਦ ਉਹ ਨੌਜਵਾਨ ਪੁੱਤ ਸਰਦਾਰ ਬਲਕੌਰ ਸੌ ਦਾ ਮੁੰਡਾ ਜਿਉਂਦਾ ਹੁੰਦਾ ਮਗਰ ਅੱਜ ਤੱਕ ਉਹਨੂੰ ਇਨਸਾਫ ਨਹੀਂ ਮਿਲਿਆ ਇਸ ਲਈ ਮੈਂ ਇਹ ਵੀ ਭੈਣ ਜੀ ਤੁਹਾਡੇ ਤੋਂ ਅਪੀਲ ਕਰਦਾ ਕਿ ਪਾਰਲੀਮੈਂਟ 'ਚ ਜਾ ਕੇ ਅੱਜ ਜਦ ਆਲਡਰੇਬਲ ਹਾਈ ਕੋਰਟ ਸੁਪਰੀਮ ਕੋਰਟ 'ਤੇ ਗੱਲ ਮੰਨੀ ਗਈ ਹੈ ਕਿ ਉਹਦਾ ਮੌਤ ਦਾ ਕਾਰਨ ਜ਼ਿੰਮੇਵਾਰ ਭਗਵੰਤ ਮਾਨ ਹੈ ਤੇ ਇਹ ਪਰਚਾ ਦਰਜ ਕਰਾਉਣ ਦੀ ਆਵਾਜ਼ ਵੀ ਤੁਸੀਂ ਜਾ ਕੇ ਉਠਾਓਗੇ ਕਿ ਆਉਣ ਵਾਲੇ ਦਿਨਾਂ 'ਚ ਇਸ ਮੁੱਖ ਮੰਤਰੀ ਤੇ ਪਰਚਾ ਵੀ ਦਰਜ ਹੋਵੇ